ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਅਪਡੇਟ ਲੈ ਕੇ ਹਾਜ਼ਰ ਹਾਂ। ਨਵਾਂ ਅਪਡੇਟ ਇਹ ਸੀਗਾ, ਇੱਕ ਪ੍ਰੋਵਿੰਸ ਦੇ ਵਿੱਚ ਫੈਡਰਲ ਗਵਰਨਮੈਂਟ ਦੇ ਕਹਿ ਲਓ ਬਿਜ਼ਨਸਮੈਨਾਂ ਨੇ 300 ਮਿਲੀਅਨ ਦਾ ਕੇਸ ਕਰਤਾ, ਜੋ ਕਰੋੜਾਂ ਰੁਪਏ ਬਣਦੇ ਨੇ ਇਹ ਆਪਣੇ ਇੰਡੀਅਨ ਰੁਪਈਆਂ 'ਚ, ਤੇ 300 ਮਿਲੀਅਨ ਡਾਲਰ ਦਾ ਕੇਸ ਕੀਤਾਗਾ। ਤੇ ਉਹ ਕੇਸ ਐਦਾਂ ਕੀਤਾਗਾ ਕਿ ਜੋ ਤੁਸੀਂ ਟੈਂਪਰੇਰੀ ਵਰਕਰ ਆਉਂਦੇ ਸੀ, ਜਿਹਨੂੰ ਆਪਾਂ LMIO ਕਹਿ ਦਿੰਦੇ ਆ, ਬਾਹਰੋਂ ਲੈ ਕੇ ਆਉਂਦੇ ਸੀਗੇ, ਵਿਦੇਸ਼ਾਂ ਤੋਂ ਆਉਂਦੇ ਸੀਗੇ ਇੱਥੇ ਕੰਮ ਕਰਨ ਵਾਲੇ ਬਾਹਰਲੇ, ਜੋ ਕਿ ਅਲੱਗ-ਅਲੱਗ ਟਾਈਪ ਦੇ ਸਕਿੱਲਾਂ ਹੁੰਦੀਆਂ ਸੀ, ਇੱਥੇ ਕੰਮ ਕਰਦੇ ਸੀ, ਲੇਬਰ ਕੋਟਾ ਕਹਿ ਲਓ, ਕੋਈ ਵੀ ਕਹਿ ਲਓ, ਉਹਦੇ ਵਿੱਚ ਹੁਣ ਬੜੀ ਸ਼ੋਰਟੇਜ ਪੈ ਗਈ ਆ। ਉਹ ਕਹਿੰਦੇ ਵੀ ਸਾਨੂੰ ਇੱਥੋਂ ਲੋਕਲ ਵਰਕਰ ਸਾਡੇ ਕੰਮ ਕਰਨ ਵਾਲੇ ਨਹੀਂ ਮਿਲ ਰਹੀ ਲੇਬਰ, ਕੋਈ ਵੀ ਤਰ੍ਹਾਂ ਤਰ੍ਹਾਂ ਦੀ ਜਾਂ ਸਕਿੱਲ ਨਹੀਂ ਹੈਗੀ। ਉਹ ਕਹਿੰਦੇ ਵੀ ਤੁਸੀਂ ਜਿਹੜੀਆਂ ਟੈਂਪਰੇਰੀ ਵਰਕਰ LMIਆਂ ਬੰਦ ਕਰਤੀਆਂ, ਉਹਦੇ ਨਾਲ ਸਾਡੀਆਂ ਕੰਪਨੀਆਂ ਬੰਦ ਹੋਣ ਦੇ ਕਗਾਰ ਤੇ ਨੇਗੀਆਂ, ਕਿਉਂਕਿ ਸਾਡੇ ਕੋਲੇ ਲੇਬਰ ਨਹੀਂ ਹੈਗੀ, ਸਾਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਾਡੀਆਂ ਕੰਪਨੀਆਂ ਨੂੰ ਘਾਟਾ ਪੈ ਰਿਹਾ, ਇਹਦੀ ਭਰਪਾਈ ਕੌਣ ਕਰੂਗਾ? ਤੇ ਉਹਨਾਂ ਨੇ ਇਹਦੇ ਮੱਦੇਨਜ਼ਰ ਰੱਖਦੇ ਹੋਏ ਫੈਡਰਲ ਗਵਰਨਮੈਂਟ ਦੇ ਉੱਤੇ 300 ਮਿਲੀਅਨ ਡਾਲਰ ਦਾ ਕੇਸ ਕਰ ਦਿੱਤਾ। ਤੇ ਜੇ ਕਿਤੇ ਇਹ ਕੇਸ ਬਿਜ਼ਨਸਮੈਨ ਜਿੱਤ ਜਾਂਦੇ ਨੇ, ਕੰਪਨੀਆਂ ਕਹਿ ਲਓ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਰਾਹ ਦੁਬਾਰਾ ਖੁੱਲ੍ਹ ਜਾਂਦੇ ਨੇ, ਉਹਨਾਂ ਨੂੰ ਟੈਂਪਰੇਰੀ ਵਰਕਰ ਫਿਰ ਉੱਦਾਂ ਹੀ ਬੁਲਾਉਣੇ ਸ਼ੁਰੂ ਕਰ ਦੇਣੇ ਆ, ਨਵੀਂ ਲੇਬਰ ਕਹਿ ਲਓ, ਜਾਂ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦੇ ਵੀਜ਼ੇ ਖਤਮ ਹੋਣ ਵਾਲੇ ਨੇ, ਉਹਨਾਂ ਨੂੰ ਵੀਜ਼ੇ ਮਿਲ ਜਾਣਗੇ। ਤੇ ਇੱਕ ਇਹ ਬਹੁਤ ਵੱਡੀ ਰਾਹਤ ਆ ਕਿ ਕੰਪਨੀਆਂ ਨੇ ਇਹ ਆਮ ਲੋਕਾਂ ਨੂੰ ਦੇਖਦੇ ਹੋਏ ਇੱਕ ਫੈਸਲਾ ਕੇਸ ਪਾਇਆਗਾ ਕਿ ਇਹ ਕੇਸ ਭਾਈ ਜਿਹੜੇ ਬਾਹਰਲੇ ਵਰਕਰ ਨੇ, ਵਿਦੇਸ਼ੀ ਨਾਗਰਿਕ ਆਉਂਦੇ ਨੇ ਇੱਥੇ ਕੰਮ ਕਰਨ, ਜੇ ਉਹ ਨਹੀਂ ਆਉਣਗੇ ਤਾਂ ਸਾਡਾ ਕੰਮ ਠੱਪ ਹੋ ਜੂ। ਇੱਥੋਂ ਦੀ ਲੋਕਲ ਬੰਦੇ ਕਹਿ ਲਓ ਜਾਂ ਕੋਈ ਵੀ ਕਹਿ ਲਓ, ਉਹ ਇਹ ਲੇਬਰ ਦਾ ਕੰਮ ਨਹੀਂ ਕਰ ਪਾ ਰਹੇ ਜਾਂ ਸਾਨੂੰ ਵਰਕਰ ਨਹੀਂ ਮਿਲ ਰਹੇ ਲੇਬਰ ਵਾਲੇ, ਤਾਂ ਸਾਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਬੰਦ ਹੋ ਜਾਣਗੀਆਂ, ਸਾਡੇ ਬਿਜ਼ਨਸ ਠੱਪ ਹੋ ਜਾਣਗੇ, ਬਹੁਤ ਸਾਰੇ ਰੁਜ਼ਗਾਰ ਖਤਮ ਹੋ ਜਾਣਗੇ। ਤਾਂ ਕਰਕੇ ਉਹ ਕਹਿੰਦੇ ਵੀ ਸਾਨੂੰ ਜਿਹੜੀਆਂ LMIਆਂ ਸੀ ਸਾਨੂੰ ਉਹ ਦਿੱਤੀ ਜਾਣ, ਜੋ ਅਸੀਂ ਬਾਹਰੋਂ ਵਰਕਰ ਸੱਦ ਸਕੀਏ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਫੈਸਲਾ ਨਿਕਲ ਕੇ ਆਉਂਦਾ, ਤੇ ਇਹਦਾ ਹੋ ਸਕਦਾ ਜਲਦੀ ਫੈਸਲਾ ਨਿਕਲ ਕੇ ਆ ਜਾਏ, ਤੇ ਇਹਦਾ ਕੀ ਅਪਡੇਟ ਆਉਂਦਾ, ਕੀ ਨਹੀਂ ਆਉਂਦਾ ਬਾਈ ਜੀ, ਤੇ ਜਲਦੀ ਤੁਹਾਨੂੰ ਲੈ ਕੇ ਆਵਾਂਗੇ। ਪਰ ਇੱਕ ਆਮ ਲੋਕਾਂ ਲਈ ਬਹੁਤ ਰਾਹਤ ਆ, ਜਿਹੜੇ ਬੱਚੇ ਇੱਥੇ ਰਹਿੰਦੇ ਨੇ ਜਾਂ ਕਹਿ ਲਓ LMIਆਂ ਤੇ ਆਏ ਨੇਗੇ, ਉਹਨਾਂ ਦੇ ਵੀਜ਼ੇ ਨਹੀਂ ਜਾਂ ਅੱਗੇ ਨਹੀਂ ਵਧਣੇ। ਜੇ LMIਆਂ ਖੁੱਲਦੀਆਂ ਨੇ ਤਾਂ ਉਹਨਾਂ ਦੇ ਵੀਜ਼ੇ ਵਧ ਜਾਣਗੇ, ਤੇ ਜੇ LMIਆਂ ਨਹੀਂ ਖੁੱਲਦੀਆਂ ਤਾਂ ਉਹਨਾਂ ਦੇ ਸਟੇਟਸ ਬਿਲਕੁਲ ਖਤਮ ਹੋ ਜਾਣਗੇ। ਤਾਂ ਉਹ ਇੱਕ ਕਹਿ ਲਓ ਕਿ ਇੱਕ ਤੁਰਦਾ ਫਿਰਦਾ ਜਾਲੀ ਕਾਗਜ਼ਾਂ ਤੇ ਕਹਿ ਲਓ, ਜਿਨ੍ਹਾਂ ਕੋਲ ਕਾਗਜ਼ ਨਹੀਂ, ਕਿਉਂਕਿ ਉਹ ਤੋਂ ਬਿਨਾਂ ਜੇ ਕਾਗਜ਼ ਡਾਕੂਮੈਂਟ ਨਹੀਂ ਹੋਣਗੇ ਤਾਂ ਅਕਾਊਂਟ ਬੰਦ ਹੋ ਜਾਂਦੇ ਆ, ਆਪਣੇ ਕੋਲੇ ਕੋਈ ਕਾਰਡ ਨਹੀਂ ਹੁੰਦਾ। ਜੇ ਕੈਸ਼ ਤੇ ਕੰਮ ਆ ਇੱਥੋਂ 2 ਨੰਬਰ 'ਚ ਕਰਦੇ ਆ, ਉਹ ਵੀ ਡਰ ਕੇ ਰਹਿਣਾ ਪੈਂਦਾ। ਕੈਸ਼ ਤੇ ਕੰਮ ਕਰਦੇ ਆ, 7-8 ਡਾਲਰ ਮਿਲਦੇ ਨੇ, 9 ਡਾਲਰ, 10 ਡਾਲਰ, ਕੋਈ ਕੈਸ਼ ਦੱਬ ਵੀ ਜਾਂਦਾ। ਇੱਕ ਤਰ੍ਹਾਂ ਦਾ ਕਹਿ ਲਓ ਕਿ ਉਹ ਫਸ ਜਾਂਦਾ ਬੰਦਾ।
ਉਹਦੇ ਕੋਲੇ ਨਾ ਵਾਪਸ ਮੁੜਨ ਦਾ ਰਸਤਾ ਹੁੰਦਾ, ਨਾ ਇੱਥੇ ਰਹਿਣ ਦਾ। ਤੇ ਜੇ ਕਹਿ ਲਓ ਲੇਬਰ ਕੋਟਾ ਕਹਿ ਲਓ, ਐਲਐਮਆਈਆਂ ਉਹਨਾਂ ਦੀ ਕੰਪਨੀ ਦੇ ਹੱਕ 'ਚ ਕੇਸ ਜਾਂਦਾ, ਐਲਐਮਆਈਆਂ ਖੁੱਲ੍ਹ ਜਾਂਦੀਆਂ ਨੇ, ਤਾਂ ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਵੀ ਸੌਖਾ ਹੋ ਜੂ ਤੇ ਜਿਹੜੇ ਨਵੇਂ ਆਉਣਾ ਚਾਹੁੰਦੇ ਨੇ ਉਹਨਾਂ ਲਈ ਵੀ ਇੱਕ ਰਾਹ ਖੁੱਲ੍ਹ ਜੂਗਾ। ਤੇ ਅਗਲੀ ਵੀਡੀਓ ਲੈ ਕੇ ਫੇਰ ਆਉਣੇ ਆ ਹਾਜ਼ਰ ਬਾਈ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।